ਲਓ ਜੀ, ਹੁਣ ਰੋਟੀ ਸਾਡੀ ਬਣ ਗਈ। ਦੇਖ ਲਓ, ਵੱਡੀ ਸਾਰੀ ਬਣਾਤੀ ਆ। ਹੁਣ ਨਾ ਅਸੀਂ ਵੈਸੇ ਐਡੀ ਵੱਡੀ ਹੁੰਦੀ ਰੋਟੀ, ਇਹ ਏਦਾਂ ਘੇ ਲਾ ਕੇ ਤੇ ਇਹਦੇ ਉੱਤੇ ਨਾ ਆਪਾਂ ਚਟਣੀ ਪਾ ਦੇਵਾਂਗੇ। ਬਸ ਤੁਸੀਂ ਥੋੜੀ ਪਾ ਕੇ ਖਾਇਓ ਕਿਉਂਕਿ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ cooking ਚੈਨਲ ਵਿੱਚ। ਅਸੀਂ ਲੱਗੇ ਹਾਂ ਅੱਜ ਬਣਾਉਣ ਮਿਰਚਾਂ ਦੀ, ਲਾਲ ਮਿਰਚਾਂ ਦੀ ਚਟਣੀ, ਜੋ ਕਿ ਲਾਲ ਮਿਰਚਾਂ ਸਾਡੀਆਂ ਇਹ ਹਰੀਆਂ ਹੀ ਆ, ਵੈਸੇ ਲਾਲ ਹੋ ਗਈ, ਲਾਲ ਆ ਇਹ। ਤੇ ਇਹਨਾਂ ਨੂੰ ਹੁਣ ਮੈਂ ਨਾ ਕੱਟ ਲਿਆ ਆ ਚੰਗੀ ਤਰ੍ਹਾਂ, ਧੋ ਕੇ ਸੁਕਾ ਲਈਆਂ ਸੀ ਤੇ ਕੱਟ ਲਿਆ ਤੇ ਲਸਣ ਛਿੱਲ ਲਿਆ। ਇਹ ਲਸਣ ਤੇ ਮਿਰਚਾਂ ਦੀ ਬਣਨੀ ਆ ਚਟਣੀ। ਤੇ ਥੋੜਾ ਜਿਹਾ ਅਦਰਕ ਦਾ ਟੁਕੜਾ ਪਾਵਾਂਗੇ ਇੰਨਾ ਕੁ, ਤੇ ਬਾਕੀ ਫਿਰ ਜਦੋਂ ਹੋਰ ਸਮਾਨ ਪਾਵਾਂਗੇ ਫਿਰ ਵੀਡੀਓ ਚੱਲਦੀ ਚੱਲਦੀ ਦੱਸਾਂਗੇ। ਮੈਂ ਨਾ ਧੋ ਕੇ ਸਵੇਰ ਦੀਆਂ ਰੱਖੀਆਂ ਸੀਗੀਆਂ ਤੇ ਫਿਰ ਇਹਨਾਂ 'ਚ ਮਾੜਾ ਵੀ ਉਹ ਪਾਣੀ ਨਹੀਂ ਰਿਹਾ, ਸੁੱਕ ਗਈਆਂ ਬਿਲਕੁਲ, ਕਿਉਂਕਿ ਇਹਨਾਂ 'ਚ ਅਸੀਂ ਆਹ ਦੇਖੋ ਐਦਾਂ ਕਰਕੇ ਜਿਹੜੇ ਫਾਲਤੂ ਬੀ ਆ ਉਹ ਵੀ ਤੁਸੀਂ ਝਾੜ ਦਿਓ, ਇਹ 'ਚੋਂ ਨਿਕਲਦੇ ਨਹੀਂ ਪਏ, ਕਿਉਂਕਿ ਇਹ 'ਚ ਜ਼ਿਆਦਾ ਬੀ ਨਹੀਂ ਚਾਹੀਦੇ। ਵੈਸੇ ਤਾਂ ਸੁੱਕੀਆਂ ਵੀ ਇਹ ਬਣਾਉਂਦੇ ਆ, ਸਾਡੇ ਕੋਲ ਇਹ ਸੀਗੀਆਂ, ਅਸੀਂ ਇਹਦੀ ਬਣਾਉਂਦੇ ਆ। ਜੇ ਤੁਹਾਡੇ ਕੋਲ ਕੁੰਡਾ ਹੈ ਤੁਸੀਂ ਕੁੰਡੇ 'ਚ ਕੁੱਟ ਲਓ, ਮੈਂ ਤਾਂ ਵੈਸੇ ਅੱਜ ਮਿਕਸੀ 'ਚ ਕਰੂੰਗੀ, ਗਰਮੀ ਬਹੁਤ ਆ। ਇਹਨੂੰ ਅਸੀਂ Missi Roti ਨਾਲ ਫਿਰ ਸਰਵ ਵੀ ਕਰਾਂਗੇ। ਲਓ ਜੀ, ਹੁਣ ਅਸੀਂ ਇਹਨਾਂ ਨੂੰ ਪੀਸਾਂਗੇ। ਸਭ ਤੋਂ ਪਹਿਲਾਂ ਅਸੀਂ ਮਿਰਚਾਂ ਪਾਵਾਂਗੇ। ਜਿਹੜਾ ਤੁਸੀਂ ਲਸਣ ਪਾਣਾ ਹੈ ਉਹ ਮਿਰਚਾਂ ਦੇ ਹਿਸਾਬ ਨਾਲ ਕਰ ਲੈਣਾ ਹੈ, ਦੇਖ ਲੈਣਾ ਕਿੰਨੀਆਂ ਕੁ ਮਿਰਚਾਂ, ਉਹਦੇ ਹਿਸਾਬ ਨਾਲ ਹੀ ਲਸਣ ਪਾਣਾ ਹੈ। ਮੈਂ ਛੋਟਾ ਜਿਹਾ ਟੁਕੜਾ ਅਦਰਕ ਦਾ ਪਾਇਆ ਆ ਟੇਸਟ ਵਾਸਤੇ। ਹੁਣ ਇਹ 'ਚ ਪਾਵਾਂਗੇ ਨਮਕ। ਨਮਕ ਅਸੀਂ ਥੋੜਾ ਪਾਵਾਂਗੇ, ਇੱਕ ਇਹ ਵਾਲਾ ਨਮਕ ਆ, ਇਹ ਅਸੀਂ ਤੁਹਾਨੂੰ ਦੱਸਿਆ ਅਸੀਂ ਸੈਲਡ ਤੇ ਵੀ ਇਹੀ ਪਾਈਦਾ, ਇਹ ਅਸੀਂ ਹਰ ਚੀਜ਼ 'ਚ ਪਾਈਦਾ, ਜਿੱਦਾਂ ਸੈਲਡ 'ਚ, ਸ਼ਿਕੰਜਵੀ 'ਚ। ਅਸੀਂ ਬਹੁਤ ਛੇਤੀ ਇਹਦੀ recipe ਸ਼ੇਅਰ ਕਰਾਂਗੇ ਤੁਹਾਡੇ ਨਾਲ। ਇਹਦੇ ਵਿੱਚ ਅਸੀਂ ਬਹੁਤ ਸਮਾਨ ਪਾਇਆ ਹੁੰਦਾ। ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ 'ਚ ਅੰਬਚੂਰ ਵੀ। ਅੰਬਚੂਰ ਮੈਂ ਇੰਨਾ ਕੁ ਪਾਣਾ ਆ। ਇਹ 'ਚ ਅਸੀਂ ਨਾ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾਵਾਂਗੇ। ਕਈ ਲੋਕ ਚਟਣੀ ਦਹੀਂ ਪਾਉਂਦੇ ਆ ਤੇ ਕਈ ਪਾਉਂਦੇ ਲੱਸੀ।
ਲਓ ਜੀ, ਚਟਨੀ ਸਾਡੀ ਪੀਸ ਹੋ ਗਈ ਹੈ। ਤੇ ਹੁਣ ਅਸੀਂ ਦੇਸੀ ਘੇ ਪਾਵਾਂਗੇ। ਦੇਸੀ ਘੇ 'ਚ ਜ਼ਿਆਦਾ ਹੀ ਪੈਣਾ, ਤਕਰੀਬਨ ਇੱਕ ਕੜਛੀ ਪਾਈ ਆ ਭਰ ਕੇ, ਅੰਦਾਜ਼ੇ ਨਾਲ ਹੀ ਵੈਸੇ। ਹੁਣ ਅਸੀਂ ਇਹਨੂੰ ਜੀਰੇ ਨਾਲ ਤੜਕਾ ਲਾਵਾਂਗੇ। ਗੈਸ ਮੈਂ ਬਿਲਕੁਲ ਸਿਮ ਰੱਖਿਆ ਹੈ। ਇਸ ਤੋਂ ਬਾਅਦ ਜੀਰਾ, ਵੈਸੇ ਮੈਂ ਟੇਸਟ ਲਈ ਨਾ ਥੋੜ੍ਹੀ ਜਿਹੀ ਕਲੌਂਜੀ ਪਾਈ ਆ, ਤੁਹਾਨੂੰ ਨਹੀਂ ਚੰਗੀ ਲੱਗਦੀ ਨਾ ਪਾਇਓ, ਮੈਂ ਪਾ ਲਈ ਹੈ। ਤੇ ਹੁਣ ਅਸੀਂ ਇਹਨੂੰ ਇਹਦੇ 'ਚ ਪਾ ਦੇਵਾਂਗੇ ਚਟਣੀ। ਥੋੜ੍ਹਾ ਜਿਹਾ ਮੈਂ ਪਾਣੀ ਪਾਇਆ, ਦੇਖ ਲਓ, ਥੋੜ੍ਹਾ ਜਿਹਾ ਇੰਨਾ ਕੁ ਵਿੱਚ ਪਾਇਆ ਸੀ, ਇੰਨਾ ਕੁ ਮੈਂ ਇੱਦਾਂ ਪਾਤਾ ਕਿਉਂਕਿ ਇਹਦੇ 'ਚ ਮਿਰਚਾਂ ਬਹੁਤ ਲੱਗੀਆਂ ਸੀ। ਇਹਨੂੰ ਬਹੁਤ ਸਿਮ ਕਰਕੇ ਨਾ ਅਸੀਂ 10 ਮਿੰਟ ਇੱਦਾਂ ਹੀ ਭੁੰਨਾਂਗੇ, ਕਿਉਂਕਿ ਇਹ 'ਚ ਪਾਣੀ ਆ, ਉਹ ਸੋਖ ਹੋ ਜਾਵੇ। ਘੇ ਮੈਨੂੰ ਥੋੜ੍ਹਾ ਲੱਗਦਾ ਹੈ, ਘੇ ਜ਼ਿਆਦਾ ਪਾਉਣਾ ਸੀ ਇਹ 'ਚ। ਤੁਸੀਂ ਲਸਣ ਦੀ ਮਾਤਰਾ ਘਟਾ ਵਧਾ ਸਕਦੇ ਆ, ਮੈਂ ਲਸਣ ਵੈਸੇ ਜ਼ਿਆਦਾ ਪਾਇਆ ਕਿਉਂਕਿ ਲਸਣ ਪਸੰਦ ਆ ਸਾਨੂੰ ਜ਼ਿਆਦਾ। ਹੁਣ ਅਸੀਂ ਇਹਦੇ Missi Roti ਬਣਾਵਾਂਗੇ। ਥੋੜ੍ਹਾ ਜਿਹਾ ਆਟਾ ਕਣਕ ਦਾ, ਤੁਹਾਡੇ ਕੋਲ ਮੱਕੀ ਦਾ ਜਾਂ ਬਾਜਰੇ ਦਾ ਹੈਗਾ ਤੁਸੀਂ ਉਹ ਵੀ ਪਾ ਸਕਦੇ ਆ, ਜੋ ਕਿ ਸਾਡੇ ਕੋਲ ਹੁਣ ਇਸ ਵੇਲੇ ਤਾਂ ਨਹੀਂ ਹੈਗਾ। ਅਸੀਂ ਬੇਸਣ ਪਾਇਆ, ਆਟੇ ਦਾ ਅੱਧਾ ਆਪਾਂ ਬੇਸਣ ਪਾਣਾ, ਜਿੰਨਾ ਆਟਾ ਪਾਇਆ ਉਸ ਤੋਂ ਹਾਫ ਅਸੀਂ ਬੇਸਣ ਪਾਵਾਂਗੇ ਇਹਦੇ 'ਚ। ਰੋਟੀ 'ਚ ਨਾ ਅਸੀਂ ਧਨੀਆ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਉਂਗੀ ਮੈਂ। ਪਾਣੀ ਨਹੀਂ ਚੱਕਦਾ ਬਹੁਤਾ ਤੇ ਆਟਾ ਖਰਾਬ ਹੋ ਜਾਣਾ। ਥੋੜ੍ਹਾ ਡੋ ਸਖਤ ਹੀ ਰੱਖਿਓ ਇਹ। ਲਓ ਜੀ, ਆਟਾ ਸਾਡਾ ਗੁੱਝ ਗਿਆ ਹੈ, ਇਸ ਤਰ੍ਹਾਂ ਦਾ ਗੁੱਝਾ ਹੈ। ਇਹਨਾਂ ਪੇੜਾ ਮੋਟਾ ਲੈ ਕੇ ਤੁਸੀਂ ਮੋਟੀ ਜਿਹੀ ਰੋਟੀ ਬਣਾਇਓ। ਇਹ Missi Roti ਥੋੜ੍ਹੀ ਮੋਟੀ ਵਧੀਆ ਲੱਗਦੀ ਹੈ। ਇੱਕ ਵਾਰੀ ਨਾ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਓ, ਤੁਸੀਂ ਵਾਰ-ਵਾਰ ਬਣਾਉਂਗੇ।
ਆਹ ਰੋਟੀ ਬਣ ਗਈ ਆ। ਜੇ ਤੁਹਾਨੂੰ ਜ਼ਿਆਦਾ ਗੋਲ ਦੀ ਲੋੜ ਆ, ਕੋਈ ਗੋਲ ਉੱਪਰ ਰੱਖ ਕੇ ਤੁਸੀਂ ਉਹ ਕਰ ਸਕਦੇ ਆ। ਸਾਨੂੰ ਤਾਂ ਨਹੀਂ ਆ, ਕਈ ਬੱਚਿਆਂ ਤੋਂ ਨਹੀਂ ਸਹੀ ਬਣਦੀ। ਜੇ ਉਹਨਾਂ ਨੇ ਕਿਸੇ ਨੂੰ ਖਿਲਾਉਣੀ ਆ ਤੇ ਉਹ ਥੋੜਾ ਉੱਪਰ ਨਾ ਇਹਨੂੰ ਇੱਦਾਂ ਕੋਈ ਢੱਕਣ ਢੁੱਕਣ ਨਾਲ ਉਹਨੂੰ ਕਰ ਲਿਆ ਕਰੋ, ਗੋਲ ਕਰ ਸਕਦੇ ਆ। ਬਸ ਮੈਂ ਕਰਕੇ ਦਿਖਾਉਣਾ, ਸ਼ਾਇਦ ਹੈਗਾ ਹੈ ਛੋਟਾ ਆ, ਪਰ ਠੀਕ ਹੀ ਆ। ਤੁਸੀਂ ਨਾ ਇਸ ਤਰ੍ਹਾਂ ਕਰ ਲੈਣਾ ਜੇ ਤੁਹਾਨੂੰ ਲੱਗੇ ਕਿ ਤੁਹਾਡੇ ਤੋਂ ਨਹੀਂ ਸਹੀ ਬਣੀ। ਬੜੇ ਜਿਹੜੇ ਨਵੇਂ ਬੱਚੇ ਬਣਾਉਂਦੇ ਆ ਨਾ ਵਿਚਾਰੇ, ਉਹਨਾਂ ਤੋਂ ਨਹੀਂ ਸਹੀ ਬਣਦੀ, ਤੇ ਉਹਨਾਂ ਲਈ ਆ ਇਹ। ਆਹ ਦੇਖੋ, ਇਸ ਤਰ੍ਹਾਂ ਬਣਾ ਲਿਆ ਕਰੋ, ਪਰ ਜ਼ਰੂਰ ਜੇ ਤੁਸੀਂ ਉੱਪਰ ਘੇ ਲਾਣਾ ਚਾਹੁੰਦੇ ਲਾ ਲਓ, ਪਰ ਲਾਇਓ ਨਾ, ਕਿਉਂਕਿ ਫਿਰ ਇਹਦਾ ਉਹ ਟੇਸਟ ਨਹੀਂ ਆਉਣਾ। ਇਸੇ ਤਰ੍ਹਾਂ ਬਣਾਇਓ ਇਹਨੂੰ ਥੋੜੀ ਮੋਟੀ ਰੱਖ ਕੇ। ਆਹ ਦੇਖੋ, ਇੱਦਾਂ ਬਣ ਗਈ ਆ। ਇੱਥੇ ਨਾ ਤੁਸੀਂ ਦੇਸੀ ਘੇ ਲਾ ਦੇਣਾ ਜ਼ਿਆਦਾ ਸਾਰਾ, ਨਾਲੇ ਪਾ ਦੇਣੀ ਉੱਤੇ ਚਟਨੀ। ਪਤਾ ਨਹੀਂ ਘੇ ਤਾਂ ਸਾਡਾ ਚੱਲ ਗਿਆ ਆਸੇ ਪਾਸੇ, ਬਸ ਘੇ ਉੱਤੇ ਪਾਉਣਾ ਚਾਹੀਦਾ ਸੀ ਚਟਨੀ ਦੇ। ਇਹ ਰੋਟੀਆਂ ਨਾ ਤੁਸੀਂ ਬਹੁਤ ਨਾਲੇ ਸਿਮ ਥੋੜੇ ਮੀਡੀਅਮ ਜਿਹੇ ਤੇ ਰੱਖ ਕੇ ਬਣਾਇਓ, ਕਿਉਂਕਿ ਇਹ ਥੋੜੀਆਂ ਮੋਟੀਆਂ ਹੁੰਦੀਆਂ ਤੇ ਸੁੱਕੀਆਂ ਬਣਾਈਆਂ ਮੈਂ। ਆਹ ਲਓ ਜੀ, ਹੁਣ ਤੁਸੀਂ ਇਹਨੂੰ ਲਓ ਜੀ, ਹੁਣ ਰੋਟੀ ਸਾਡੀ ਬਣ ਗਈ। ਦੇਖ ਲਓ, ਵੱਡੀ ਸਾਰੀ ਬਣਾਤੀ ਆ। ਹੁਣ ਨਾ ਅਸੀਂ ਵੈਸੇ ਐਡੀ ਵੱਡੀ ਹੁੰਦੀ ਰੋਟੀ, ਇਹ ਏਦਾਂ ਘੇ ਲਾ ਕੇ ਤੇ ਇਹਦੇ ਉੱਤੇ ਨਾ ਆਪਾਂ ਚਟਣੀ ਪਾ ਦੇਵਾਂਗੇ। ਬਸ ਤੁਸੀਂ ਥੋੜੀ ਪਾ ਕੇ ਖਾਇਓ, ਕਿਉਂਕਿ ਤੇਜ਼ ਬਹੁਤ ਹੁੰਦੀ। ਤੇ ਇੱਕ ਗੱਲ ਹੋਰ, ਮੈਂ ਨਾ ਲਸਣ ਜ਼ਿਆਦਾ ਪਾਇਆ, ਕਿਉਂਕਿ ਮੈਨੂੰ ਤਾਂ ਇਹ ਸੀ ਡਿਮਾਂਡ ਕਿ ਲਸਣ ਜ਼ਿਆਦਾ ਪਾਇਓ ਬੱਚਿਆਂ ਕਾਕੇ ਦੀ। ਤੁਸੀਂ ਹੁਣ ਇਸ ਤਰ੍ਹਾਂ ਲਓ ਜੀ, ਲੱਸੀ।